ਦੋਸਤੋ, ਖੇਤੀ ਸਹਾਇਕ ਧੰਦਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਮੇਰੇ YouTube channel ਸਰਦਲ ਤੇ ਅੱਜ ਇੱਕ ਖੂਬਸੂਰਤ ਮਰਹਲਾ ਲੈ ਕੇ ਮੈਂ ਪਹੁੰਚਿਆ। ਉਹ ਆ ਸਾਡੇ ਨੌ ਮਾਸ ਵਰਗਾ ਜਿਹੜਾ ਪਸ਼ੂ ਪਾਲਣ ਦਾ ਧੰਦਾ ਹੈ, ਖੇਤੀ ਦੇ ਨਾਲ ਜੁੜਿਆ ਹੋਇਆ। ਉਹਦੇ 'ਚ ਇਸੇ ਨੌ ਮਾਸ ਦੇ ਵਿੱਚ ਬੱਕਰੀ ਪਾਲਣ ਦਾ ਵੀ ਇੱਕ ਅਹਿਮ ਰਿਸ਼ਤਾ ਹੈ। ਸੋ ਬੱਕਰੀ ਪਾਲਣ ਨਾਲ ਸੰਬੰਧਿਤ ਇੱਕ ਮੰਡੀ ਲੱਗਦੀ ਆ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰੁਖਾਲਾ ਵਿਖੇ। ਸੋ ਇਸ ਮੰਡੀ ਦੀਆਂ ਜਿਹੜੀਆਂ ਸਰਗਰਮੀਆਂ ਵੇਖਣ ਅੱਜ ਅਸੀਂ ਪਹੁੰਚੇ ਹਾਂ। ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਿਆਂ ਦੀ ਬਹੁਤ ਵੱਡੀ ਜ਼ਰੂਰਤ ਆ ਕਿਸਾਨ ਵੀਰੋ, ਤੇ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦਾ ਬੱਕਰੀ ਪਾਲਣ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਖਿਆਲ ਆ ਮਹਾਨ ਧੰਦਾ ਹੋ ਨਿਬੜਨਾ, ਇੱਕ ਬਹੁਤ ਹੀ ਲਾਹੇਵੰਦ ਧੰਦਾ ਹੋ ਨਿਬੜਨਾ। ਸੋ ਇਸ ਖੇਤੀ ਮੇਲੇ ਦੀਆਂ, ਇਸ ਖੇਤੀ, ਇਸ ਬੱਕਰੀ ਪਾਲਣ ਨਾਲ ਸੰਬੰਧੀ ਇਸ ਮੰਡੀ ਦੀਆਂ ਸਰਗਰਮੀਆਂ ਰਿਕਾਰਡ ਕਰਨ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਰੁਖਾਲਾ ਵਿਖੇ। ਬਹੁਤ ਦੂਰੋਂ ਦੂਰੋਂ ਇੱਥੇ ਜਿਹੜੇ ਬੱਕਰੀ ਪਾਲਣ ਨਾਲ ਸੰਬੰਧਿਤ ਵਪਾਰੀ ਆਉਂਦੇ ਆ।